ਗੁਰ ਨੇ।
ਆਓ ਪਹਿਲੀ ਮਾਸ ਗੰਦੀ ਭਾਰੀ, ਜੈਕਾਰ ਜਗ ਸਾਰੇ। ਸ਼ਹਿਨਸ਼ਾਹ ਬਣਿਆ ਗੁਰ ਚੌਥਾ, ਵਰਤਨ ਲੱਗੇ ਭੰਡਾਰੇ।
ਮੇਰੇ ਥਾਵੇ ਨੂੰ ਥਾਣ ਬਖਸ਼ ਕੇ ਤੋੜ ਚੜ੍ਹਾਤਾ ਗੁਰ ਨੇ। ਧਰਤੀ ਤੋਂ ਸੇਵਕ ਦੇ ਤਾਈਂ ਅਰਸ਼ ਪਹੁੰਚਾਤਾ ਗੁਰ ਨੇ।
ਆਓ ਦੂਰ ਦੂਰ ਤੋਂ ਸੇਵਕ ਆਏ, ਰੌਣਕ ਹੋਈ ਭਾਰੀ। ਸਾਧੂ ਮੁਨੀ ਆਏ ਪ੍ਰਚਾਰਕ, ਜਾਂਦੇ ਨੇ ਬਲਿਹਾਰੀ।
ਓ ਦੀਨ ਦੁਨੀ ਦਾ ਮਾਲਕ ਕਹਿ ਕੇ ਓ, ਦੀਨ ਦੁਨੀ ਦਾ ਮਾਲਕ ਕਹਿ ਕੇ ਹੈ ਵਡਿਆਤਾ ਗੁਰ ਨੇ। ਧਰਤੀ ਤੋਂ ਸੇਵਕ ਦੇ ਤਾਈਂ ਅਰਸ਼ ਪਹੁੰਚਾਤਾ ਗੁਰ ਨੇ।
ਆਓ ਰੱਖ ਨਰੇਲ ਅਤੇ ਪੰਜ ਪੈਸੇ, ਰਸਮ ਕਰੀ ਗੁਰ ਪੂਰੀ। ਕਰ ਪਰਕਰਮਾ ਗੁਰੂ ਥਾਪਿਆ, ਕੌਤਕ ਹੈ ਦਸਤੂਰੀ।
ਮੱਥਾ ਟੇਕਣ ਲਈ ਚਰਨਾਂ ਤੇ ਸੀਸ ਨਵਾਤਾ ਗੁਰ ਨੇ। ਧਰਤੀ ਤੋਂ ਸੇਵਕ ਦੇ ਤਾਈਂ ਅਰਸ਼ ਪਹੁੰਚਾਤਾ ਗੁਰ ਨੇ।
ਆ ਸਭੇ ਆਏ ਬੇਦੀ ਬਾਬੇ, ਉਹਨਾਂ ਭੇਟ ਚੜ੍ਹਾਈ। ਸਭੇ ਆਏ ਬੇਦੀ ਬਾਬੇ, ਉਹਨਾਂ ਭੇਟ ਚੜ੍ਹਾਈ। ਰਾਮਦਾਸ ਗੁਰੂ ਦੇ ਚਰਨੀਂ ਲਕਸ਼ਮੀ ਸ਼ਾਹੀਪੁਰ ਲਾਈ।
ਸਭ ਪਾਸੇ ਖੁਸ਼ੀਆਂ ਦਾ ਆਲਮ ਹੈ ਬਣਵਾਤਾ ਗੁਰ ਨੇ। ਧਰਤੀ ਤੋਂ ਸੇਵਕ ਦੇ ਤਾਈਂ ਅਰਸ਼ ਪਹੁੰਚਾਤਾ ਗੁਰ ਨੇ।
ਆਓ ਧੀ ਪਾਨੀ ਨਾਲ ਬੋਲ ਸੀ ਹੋਇਆ, ਫਿਰ ਵੀ ਪਰਖਾਂ ਕਰਕੇ ਭੱਲਿਆਂ ਤੋਂ ਸੋਢੀਆਂ ਕਰ ਭੇਜੀ, ਜੋਤ ਜੋਤ ਵਿੱਚ ਧਰ ਕੇ।
ਜਾਣ ਨਾ ਦੇਸਾਂ ਸੋਢੀਆਂ ਵਾਲਾ ਬਚਨ ਪੁਗਾਤਾ ਗੁਰ ਨੇ। ਧਰਤੀ ਤੋਂ ਸੇਵਕ ਦੇ ਤਾਈਂ ਅਰਸ਼ ਪਹੁੰਚਾਤਾ ਗੁਰ ਨੇ।
ਆ ਮੋਰੀ ਪੁੱਤ ਨੇ ਸਨਮੁਖ ਹੋ ਕੇ, ਮੋਰੀ ਪੁੱਤ ਨੇ ਸਨਮੁਖ ਹੋ ਕੇ ਚਰਨੀਂ ਸੀਸ ਝੁਕਾਇਆ। ਖੁਸ਼ੀ ਲਈ ਗੁਰੂ ਰਾਮਦਾਸ ਦੀ ਤਨ ਮਨ ਭੇਟ ਚੜ੍ਹਾਇਆ।
ਅੱਜ ਤੋਂ ਰਾਮਦਾਸ ਗੁਰ ਸਿੱਖੋ, ਹੁਕਮ ਸੁਣਾਤਾ ਗੁਰ ਨੇ। ਧਰਤੀ ਤੋਂ ਸੇਵਕ ਦੇ ਤਾਈਂ ਅਰਸ਼ ਪਹੁੰਚਾਤਾ ਗੁਰ ਨੇ।
ਆਓ ਧੁਨੀਆਂ ਵੱਜਣ ਮੰਗਲ ਗਾਵਣ, ਆ ਕੇ ਦੇਵਤੇ ਪਰੀਆਂ। ਵਰਤੇ ਖੁਸ਼ੀਆਂ ਨਾਲ ਭੰਡਾਰੇ, ਸੁਣ ਕੇ ਸੰਗਤਾਂ ਤਰੀਆਂ।
ਆ ਬੈਂਕਾ ਸੇਵਾ ਨੂੰ ਸਿਕਦਾਰੀ ਓ, ਬੈਂਕਾ ਸੇਵਾ ਨੂੰ ਸਿਕਦਾਰੀ ਬਚਨ ਨਿਭਾਤਾ ਗੁਰ ਨੇ। ਧਰਤੀ ਤੋਂ ਸੇਵਕ ਦੇ ਤਾਈਂ ਅਰਸ਼ ਪੁਚਾਤਾ ਗੁਰ ਨੇ।
ਸਭ ਬਿਧ ਮਾਨਿਓ ਮਨ, ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਜਦੋਂ ਵੇਖਿਆ ਹਰ ਪਾਸਿਓਂ, ਹਰ ਪਰਖ ਵਿੱਚੋਂ ਪਾਸ ਹੋਏ, ਉਹ ਧੁਰ ਦਰਗਾਹੀ ਬਖਸ਼ਿਸ਼, ਉਹ ਪਾਵਨ ਭਾਂਡਾ ਜਿਹੜਾ ਧੁਰ ਦਰਗਾਹ ਤੋਂ ਹੀ ਘੜਿਆ ਆਇਆ ਸੀ, ਜਿਹਦੇ ਵਿੱਚ ਗੁਰੂ ਤੱਤਵ ਰੂਪੀ ਪਦਾਰਥ ਟਿਕਣਾ ਸੀ, ਉਹ ਮਹਾਰਾਜ ਸੱਚੇ ਪਾਤਸ਼ਾਹ ਨੇ 5 ਪੈਸੇ ਨਾਰੀਅਲ ਧਰ ਕੇ ਆਪ ਮੱਥਾ ਟੇਕਿਆ। ਬਾਬਾ ਬੁੱਢਾ ਸਾਹਿਬ ਜੀ ਰਾਹੀਂ ਗੁਰਿਆਈ ਗੱਦੀ ਦੀ ਸਾਰੀ ਮਰਿਆਦਾ ਕਰਵਾ ਕੇ, ਪਰਿਕਰਮਾ ਕਰਕੇ ਜਿੱਥੇ ਆਪ ਮੱਥਾ ਟੇਕਿਆ, ਉੱਥੇ ਸਾਰੇ ਬੇਦੀ ਭੱਲੇ ਤ੍ਰੇਹਣ ਜਿੰਨੇ ਆਏ, ਸਾਰਿਆਂ ਨੇ ਮਹਾਰਾਜ ਦਾ ਬਚਨ ਮੰਨ ਕੇ ਮੱਥਾ ਟੇਕਿਆ। ਆਪਣੇ ਦੋਵਾਂ ਫਰਜ਼ੰਦਾਂ ਨੂੰ, ਸਾਹਿਬਜ਼ਾਦਿਆਂ ਨੂੰ ਵੀ ਮਹਾਰਾਜ ਨੇ ਕਿਹਾ, ਤੁਸੀਂ ਵੀ ਸੀਸ ਝੁਕਾਓ। ਬਾਬਾ ਮੋਹਨ ਜੀ ਤਾਂ ਕੁਝ ਮਸਤ ਬਿਰਤੀ ਦੇ ਐ, ਨਿਰਾਸ਼ ਹੋ ਕੇ ਚਲੇ ਗਏ, ਪਰ ਪਾਵਨ ਬਾਣੀ ਦੇ ਵਿੱਚ ਸਤਿਕਾਰੇ ਗਏ ਬਾਬਾ ਮੋਹਰੀ ਜੀ। ਮੋਹਰੀ ਪੁੱਤ ਸਨਮੁਖ ਹੋਆ, ਰਾਮਦਾਸੈ ਪੈਰੀਂ ਪਾਏ ਜੀਉ। ਬਾਬਾ ਮੋਹਰੀ ਜੀ ਨੇ ਪਿਤਾ ਗੁਰਦੇਵ ਦੀ ਖੁਸ਼ੀ ਲਈ ਮਹਾਰਾਜ ਨੇ ਸੱਚਖੰਡ ਜਾਣ ਦੀ ਤਿਆਰੀ ਕੀਤੀ। ਗੁਰੂ ਕੇ ਸਿੱਖਾਂ ਨੂੰ ਉਪਦੇਸ਼ ਦਿੱਤਾ, ਜਿਹੜਾ ਰਾਮਕਲੀ ਸੱਦ ਦੇ ਸਿਰਲੇਖ ਹੇਠਾਂ ਦਰਜ ਹੈ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਸਿੱਖਾਂ ਨੂੰ ਵਰਜਿਤ ਕਰਦੇ ਆ ਵੀ ਕਿਸੇ ਤਰ੍ਹਾਂ ਦਾ ਵਿਰਲਾਪ ਨਹੀਂ ਕਰਨਾ ਤੁਸੀਂ। ਮਤ ਮੈਂ ਪਿੱਛੈ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਸਿੱਖਾਂ ਪੁੱਛਿਆ, ਮਹਾਰਾਜ ਫਿਰ ਕਰਨਾ ਕੀ ਹੈ ਅਸੀਂ? ਗੁਰਦੇਵ ਨੇ ਆਖਿਆ, ਮੈਂ ਪਿੱਛੈ ਕੀਰਤਨ ਕਰਿਓ ਨਿਰਬਾਣ ਜੀਉ। ਮਗਰੋਂ ਕੀਰਤਨ ਕਰਨਾ ਹੈ, ਕਥਾ ਸ਼ਬਦ ਦੀ ਵਿਚਾਰ ਸਰਵਣ ਕਰਨੀ ਹੈ। ਐਸੀ ਮਾਣ ਮਰਿਆਦਾ ਮਹਾਰਾਜ ਨੇ ਗੁਰਸਿੱਖਾਂ ਨੂੰ ਬਖਸ਼ਿਸ਼ ਕੀਤੀ। ਆਪ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਤੇ ਇਧਰ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਸੋ ਏਡੀਆਂ ਵੱਡੀਆਂ ਰਹਿਮਤਾਂ, ਏਡੀਆਂ ਵੱਡੀਆਂ ਬਖਸ਼ਿਸ਼ਾਂ ਗੁਰੂ ਗਰੀਬ ਨਵਾਜ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀਆਂ। ਸਤਿਗੁਰਾਂ ਨੇ ਕਿਰਪਾ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪਾਵਨ ਅਸਥਾਨ ਸਰੋਵਰਾਂ ਦੀ ਸੇਵਾ ਔਰ ਮਹਾਤਮ ਬਖਸ਼ਿਸ਼ ਕੀਤਾ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਸੋ ਆਪਣੀ ਸਾਰਿਆਂ ਦੀ ਅਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੋਵੇ।
ਇਹ ਜੀਵਨ ਇੱਕ ਅਵਸਰ ਹੈ ਉਹਦੀ ਪ੍ਰਾਪਤੀ ਦਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਇੱਕ ਹੂਕ, ਇੱਕ ਹਾਕ, ਤਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਜੀਵਨ ਦਾ ਮਨੋਰਥ ਵੀ ਸੰਪੰਨ ਕਰ ਦੇਣ, ਕਿਉਂਕਿ ਲੇਖੈ ਕਤੈ ਨਾ ਛੂਟੀਐ ਖਿਨ ਖਿਨ ਭੂਲਣਹਾਰ, ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਗੁਰੂ ਰਾਮਦਾਸ ਜੀ ਮਹਾਰਾਜ ਦੀ ਸ਼ਰਨ ਦੇ ਵਿੱਚ ਪੈ ਕੇ ਆਪਾਂ ਸਾਰੇ ਮਿਲ ਕੇ ਇੱਕ ਅਰਜ਼ ਕਰੀਏ। ਨੌਜਵਾਨ ਵੀਰਾਂ ਦੀ ਇਹ ਫਰਮਾਇਸ਼ ਆਈ ਹੈ ਹੂਕ ਕਵਿਤਾ, ਜਿਹਨੂੰ ਆਪ ਜੀ ਨੇ ਬਹੁਤ ਪਿਆਰ ਬਖਸ਼ਿਸ਼ ਕੀਤਾ ਹੈ, ਆਪ ਜੀ ਦੇ ਨਾਲ ਸਾਂਝੀ ਕਰਕੇ ਫਿਰ ਖਿਮਾ ਦੇ ਜਾਚਕ ਹੋਵਾਂਗੇ, ਇਉਂ ਬੇਨਤੀ।
ਸਾਈਆਂ ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ।
ਸਾਈਆਂ ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ। ਸਾਈਆਂ ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ।
ਡੋਲੀ ਜਾਵੇ ਚਿੱਤ ਮੇਰਾ, ਤੂੰ ਹੀ ਇੱਕ ਮਿੱਤ ਮੇਰਾ, ਤੇਰੇ ਤੋਂ ਬਗੈਰ ਸਾਰੇ ਗੈਰ ਨੇ।
ਕਾਮ ਕ੍ਰੋਧ ਲੋਭ ਮੋੜ ਕੀਤਾ ਇੱਕ ਵਾਰ ਮੈਨੂੰ, ਹਉਮੈ ਨੇ ਪਵਾਏ ਬੜੇ ਵੈਰ ਨੇ।
ਜੇ ਨਾ ਦਿੱਤੀ ਓਟ ਨਾ ਮੈਥੋਂ ਬਚਿਆ ਜਾਣਾ।
ਸਾਈਆਂ ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ। ਸਾਈਆਂ ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ।
ਨਾਮ ਦਾ ਸਵੇਰਾ ਹੋਵੇ, ਦੂਰ ਜਿਹਾ ਹਨੇਰਾ ਹੋਵੇ, ਚਾਨਣ ਘਨੇਰਾ ਮਿਲੇ ਗਿਆਨ ਦਾ। ਨਾਮ ਦਾ ਸਵੇਰਾ ਹੋਵੇ, ਦੂਰ ਜਿਹਾ ਹਨੇਰਾ ਹੋਵੇ, ਚਾਨਣ ਘਨੇਰਾ ਮਿਲੇ ਗਿਆਨ ਦਾ।
ਖਿਜ਼ਾਂ ਰੁੱਤ ਦੂਰ ਹੋਵੇ, ਸੁੱਕੀਆਂ ਤੇ ਬੂਰ ਹੋਵੇ, ਖਿੜਾਂ ਤੇ ਬਹਾਰਾਂ ਰਹਿਮਾਨ ਦਾ।
ਓ ਤੂੰ ਫੁੱਲ ਤੇ ਮੈਂ, ਹੋ ਤੂੰ ਫੁੱਲ ਤੇ ਮੈਂ ਭੌਰ ਬਣਾ, ਪਾ ਪ੍ਰੇਮ ਦਾ ਬਾਣਾ।
ਸਾਈਆਂ ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ। ਸਾਈਆਂ ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ।
ਰੂਪ ਹੈ ਕੁਰੂਪ ਹੋਇਆ, ਕੁਬਜ ਸਰੂਪ ਹੋਇਆ, ਤੇਰੇ ਬਿਨਾ ਤਾਰੇ ਕੌਣ ਕਾਣ ਜੀ।
ਰਾਵਣ ਹੈ ਰੂਹ ਦੇ ਵਿੱਚ ਬੁੱਧੀ ਰੂਪ ਸੀਤਾ ਚੁੱਕੇ, ਰਾਮ ਹੋ ਕੇ ਮਾਰੋ ਆ ਕੇ ਬਾਣ ਜੀ।
ਆਓ ਜ਼ਿੰਦਗੀ ਜੰਗ ਜਿਤਾ ਦਿਓ, ਕੋਈ ਵਰਤਾ ਦਿਓ ਭਾਣਾ।
ਸਾਈਆਂ ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ। ਸਾਈਆਂ ਸੁਣ ਲੈ ਹੂਕ ਰਿਹਾ ਦਰ ਕੂਕ ਨਿਮਾਣਾ।
ਕਿੱਥੋਂ ਆਏ ਕਿੱਥੇ ਜਾਣਾ, ਕਿੱਥੇ ਹੈ ਟਿਕਾਣਾ ਮੇਰਾ, ਸੋਝੀ ਦੇ ਕੇ ਆਪ ਸਮਝਾ ਦਿਓ।
ਕਿੱਥੋਂ ਆਏ, ਕਿੱਥੇ ਜਾਣਾ, ਕਿੱਥੇ ਹੈ ਟਿਕਾਣਾ ਮੇਰਾ, ਸੋਝੀ ਦੇ ਕੇ ਆਪ ਸਮਝਾ ਦਿਓ।
ਲੈ ਕੇ ਝੋਲੀ ਖਾਲੀ ਦਰ ਆ ਗਿਆ ਸਵਾਲੀ, ਪਿਆਰੇ ਆਪਣੇ ਦੀ ਖੈਰ ਝੋਲੀ ਪਾ ਦਿਓ।
ਚਰਨਾਂ ਵਿੱਚ ਟਿਕਾ ਕੇ ਦੇਵੋ ਬਖਸ਼ ਟਿਕਾਣਾ।
ਸਾਈਆਂ ਸੁਣ ਲੈ ਹੂਕ, ਰਿਹਾ ਦਰ ਕੂਕ ਨਿਮਾਣਾ। ਸਾਈਆਂ ਸੁਣ ਲੈ ਹੂਕ, ਰਿਹਾ ਦਰ ਕੂਕ ਨਿਮਾਣਾ।
ਰੌਲੇ ਰੱਪੇ ਜੱਗ ਦੇ ਕਲੇਸ਼ ਦੀ ਸਤਾਈ ਹੋਈ, ਮੰਗਦੀ ਹੈ ਜਿੰਦ ਵਿਸ਼ਰਾਮ ਜੀ।
ਬੈਂਕਾ ਗੁਰਜੰਟ ਸਿੰਘ ਕਾਵਿ ਦਾ ਇਲਮ ਚਾਹੇ, ਮੰਗਦਾ ਅਗੰਮੀ ਇਲਹਾਮ ਜੀ।
ਆਓ ਤੇਰੇ ਦਰ ਤੇ ਠਾਕੁਰ ਡਿੱਗਿਆ ਆਣ ਇਆਣਾ।
ਸਾਈਆਂ ਸੁਣ ਲੈ ਹੂਕ, ਰਿਹਾ ਦਰ ਕੂਕ ਨਿਮਾਣਾ।
ਸਾਈਆਂ ਸੁਣ ਲੈ ਹੂਕ, ਰਿਹਾ ਦਰ ਕੂਕ ਨਿਮਾਣਾ। ਰਿਹਾ ਦਰ ਕੂਕ ਨਿਮਾਣਾ।
ਸੋ ਸਤਿਗੁਰੂ।